ਇਹ ਜੇ ਇੱਕ ਅਸੀਂ ਚੋਰਾਂ ਦਾ گروਹ ਫੜਿਆ ਵਾ ਜਿਹੜੇ ਸਾਰੇ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਨ ਉਹ ਵੀ ਇਹ ਮੋਟਰਸਾਈਕਲ ਸਾਡੇ ਆ ਕੋਈ ਨਹੀਂ ਉਹ ਹਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ ਸ਼ਨਾਖਤ ਕਰਾਉਣ ਲਈ ਜਿਨ੍ਹਾਂ ਦੇ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਔਰ ਆ ਰਹੇ ਸਾਡੇ ਕੋਲੇ ਉਹ ਹੋ ਜਾਏਗੀ ਸ਼ਨਾਖਤ ਇਹਨਾਂ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਿਨਾਂ ਦੀ ਸਤਨਾਮ ਹੈ ਦੂਸਰੇ ਦਿਨਾਂ ਸ਼ੋਭਾ ਤੀਸਰੇ ਦਿਨਾਂ ਘੋਗੀ ਹੈ ਜਿੰਦ ਤੋਂ ਦੇਣ ਵਾਲੇ ਸਾਰੇ ਇਹ ਸਾਰੇ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਨਾਲ ਰਹਿਣ ਵਾਲੇ ਮੋਟਰਸਾਈਕਲ ਇਧਰੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਕਿ ਉਧਰੋਂ ਇਧਰ ਲੈਉਂ ਨਹੀਂ ਜੀ ਇਧਰੋਂ ਸ਼ਹਿਰ ਤੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਸਰ ਹੋਰ ਨੇ ਨਾਲ ਦੇ ਕੋਈ ਬੰਦੇ ਕੁਝ ਹੈਗੇ ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ ਇਹ ਲਗ ਲਗ ਸ਼ਹਿਰਾਂ ਤੋਂ ਫੜੇ ਗਏ ਕਿ ਫਰੀਪੁਰ ਦੇ ਨਹੀਂ ਫਰੀਪੁਰ ਨਾਲ ਰਿਲੇਟਡ ਹੀ ਨਹੀਂ ਸਾਰੇ ਮੋਟਰਸਾਈਕਲ ਇਹ ਦੋਵੇਂ ਨਾ ਤੋਂ ਬਰਾਮਦ ਕੀਤੀ ਇਸ ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਨਹੀਂ ਕੁਝ ਬਰਾਮਦ ਨਹੀਂ ਹਲੇ ਪੁੱਛ ਨਹੀਂ ਜੀ ਹਾਲ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਆ ਔਰ ਸਟ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਦੀ ਉਮੀਦ ਹੈ ਕਿੰਨਾ ਕੁ ਗਰੋ ਇਹਨਾਂ ਦਾ ਹੈ ਜੀ ਚੱਲ ਰਹੀ ਜੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਵੀ ਤਿੰਨ ਜਣੇ ਤਾਂ ਫੜੇ ਆ ਕਿ ਆਪਣੇ ਸਪਲੈਂਡਰ ਨੂੰ ਹੀ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ